ਹਾਂਜੀ ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਨਵੀਂ ਜਿਹੜੀ ਜਾਣਕਾਰੀ ਲੈ ਕੇ ਆਏ ਹਾਂ। ਜੇ ਤੁਸੀਂ ਅਧਿਆਪਕ ਹੋ ਤਾਂ ਇਹ ਜਾਣਕਾਰੀ ਤੁਹਾਡੇ ਵਾਸਤੇ ਆ, ਖਾਸ ਤੌਰ 'ਤੇ ਜਿਹੜੀ 3704 ਮਾਸਟਰ ਕੇਡਰ ਜਿਹੜੀ ਭਰਤੀ ਹੋਈ ਆ, ਉਹਨਾਂ ਵਾਸਤੇ ਆ ਕਿ ਇਸ ਭਰਤੀ 'ਤੇ ਕੀ ਪੰਜਾਬ ਦਾ ਪੇਅ ਸਕੇਲ ਜਿਹੜਾ ਲਾਗੂ ਹੋ ਸਕਦਾ, ਜੇ ਹੋ ਸਕਦਾ ਤਾਂ ਕਿਵੇਂ ਹੋ ਸਕਦਾ। ਆਪਾਂ ਉਦਾਹਰਨਾਂ ਦੇ ਨਾਲ ਆਪਾਂ ਅੱਜ ਕੋਸ਼ਿਸ਼ ਕਰਾਂਗੇ ਤੁਹਾਨੂੰ ਇਹ ਸਾਰੀ ਜਾਣਕਾਰੀ ਦੇਣ ਦੀ ਕਿ ਕਿਸ ਤਰ੍ਹਾਂ 3704 ਜਿਹੜੀ ਆ ਮਾਸਟਰ ਕੇਡਰ ਭਰਤੀ, ਇਹਦੇ 'ਤੇ ਪੰਜਾਬ ਦਾ ਪੇਅ ਸਕੇਲ ਬਹਾਲ ਹੋ ਸਕਦਾ। ਹੁਣ ਆਪਾਂ ਗੱਲ ਸ਼ੁਰੂ ਕਰਦੇ ਹਾਂ। ਇਹ ਜੋ ਤੁਹਾਡੇ ਸਾਹਮਣੇ ਭਰਤੀ ਦਾ ਇਸ਼ਤਿਹਾਰ ਆ, ਇਹ 60-60 ਮਾਸਟਰ ਕੇਡਰ ਭਰਤੀ ਜੋ ਕਿ 20/11/2015 ਨੂੰ ਆਈ ਸੀਗੀ। ਇਹ ਵੀਡੀਓ ਪੂਰੀ ਵੇਖਿਓ, ਕਿਉਂਕਿ ਜੇਕਰ ਤੁਸੀਂ ਇਹ ਵੀਡੀਓ ਪੂਰੀ ਨਾ ਵੇਖੋਗੇ, ਸਕਿੱਪ ਕਰ ਦਿਓਗੇ, ਤਾਂ ਇਹ ਤੁਹਾਨੂੰ ਜਾਣਕਾਰੀ ਜਿਹੜੀ ਆ ਉਹ ਸਮਝ ਨਹੀਂ ਆਉਣੀ। ਆਪਾਂ ਗੱਲ ਸ਼ੁਰੂ ਕਰਦੇ ਹਾਂ। ਇਹ 60-60 ਮਾਸਟਰ ਕੇਡਰ ਭਰਤੀ ਜਿਹੜੀ ਸਕੂਲ ਸਿੱਖਿਆ ਵਿਭਾਗ ਪੰਜਾਬ 'ਚ 20/11/2015 ਨੂੰ ਆਈ ਸੀ, ਇਹ ਉਹਨਾਂ 'ਚੋਂ ਇੱਕ ਵਿਸ਼ਾ ਪੰਜਾਬੀ ਹੈ। ਤੁਸੀਂ ਪੜ੍ਹ ਸਕਦੇ ਹੋ, ਪੰਜਾਬੀ ਮਾਸਟਰ ਮਿਸਟਰਸ ਦੀਆਂ 1000 ਅਸਾਮੀਆਂ ਭਰਨ ਲਈ ਯੋਗ ਉਮੀਦਵਾਰਾਂ ਦੀ ਜਿਹੜੀ ਹੈਗੀ ਅੱਗੇ ਅੱਗੇ ਆਨਲਾਈਨ ਦਰਖਾਸਤਾਂ ਦੀ ਮੰਗ 12/12/2015 ਤੱਕ ਕੀਤੀ ਜਾਂਦੀ ਹੈ। ਮਤਲਬ 20/11/2015 ਨੂੰ ਜਿਹੜੀ ਇਹ 60-60 ਮਾਸਟਰ ਕੇਡਰ ਭਰਤੀ ਦਾ ਇਸ਼ਤਿਹਾਰ ਆਇਆ ਸੀ। ਇਹ ਅਸਾਮੀਆਂ ਸੀ ਜਿਹੜੀਆਂ ਟੋਟਲ 1000 ਪੰਜਾਬੀ ਦੀਆਂ ਵੱਖਰੇ ਵੱਖਰੇ ਵਿਸ਼ਿਆਂ ਦੀਆਂ ਅਸਾਮੀਆਂ ਸੀ। ਉਸ ਤੋਂ ਬਾਅਦ ਇਹ ਇਸ਼ਤਿਹਾਰ ਆਉਣ ਤੋਂ ਬਾਅਦ 20/11/15 ਤੋਂ ਬਾਅਦ ਇਹ ਜਿਹੜਾ 5/9/16 ਦਾ ਪੰਜਾਬ ਸਰਕਾਰ ਦਾ ਇਹ ਨੋਟੀਫਿਕੇਸ਼ਨ ਆ, 5/9/2016, ਜਿਹਦੇ ਤਹਿਤ ਪ੍ਰੋਬੇਸ਼ਨ ਜਿਹੜਾ ਉਹ 2 ਸਾਲ ਤੋਂ 3 ਸਾਲ ਕਰਤਾ ਸੀ, ਜੋ ਤੁਸੀਂ 2 ਨੰਬਰ ਲਾਈਨ 'ਚ ਪੜ੍ਹ ਸਕਦੇ ਆ in the Punjab Civil Service Rule ਵਾਲੀ 'ਚ, "For the word 2, the word 3 shall be substituted." 5/9/16 the notification ਹੈ। ਇਹਦੀ ਤਹਿਤ ਜਿਹੜਾ ਹੈਗਾ ਜਿੰਨੀਆਂ ਵੀ ਭਰਤੀਆਂ ਹੋਣਗੀਆਂ, ਉਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਆ ਜਿਹੜਾ 2 ਸਾਲ ਤੋਂ, ਪਹਿਲਾਂ 15/1/15 ਦੇ ਨਾਲ ਨੋਟੀਫਿਕੇਸ਼ਨ ਦੇ ਨਾਲ 2 ਸਾਲ ਦਾ ਸੀ, ਉਸ ਤੋਂ ਬਾਅਦ 3 ਸਾਲ ਦਾ ਕਰਤਾ ਸੀ।
ਇਹ ਐਡ ਜਿਹੜੀ ਆਈ ਆ, ਉਹ ਹੈਗੀ ਆ 20/11/2015 ਦੀ। ਨੋਟੀਫਿਕੇਸ਼ਨ ਜਿਹੜਾ ਹੋਇਆ 5/9/16 ਦਾ, 3 ਸਾਲ ਦੇ ਪ੍ਰੋਬੇਸ਼ਨ ਵਾਲਾ, ਉਹ ਹੋਇਆ 5 ਸਤੰਬਰ 2016 ਨੂੰ। ਇਹ ਡੇਟਾਂ ਧਿਆਨ 'ਚ ਰੱਖਿਓ। ਉਸ ਤੋਂ ਬਾਅਦ ਜਿਹੜੀ ਇਸ 60 60 ਭਰਤੀ ਦੀ ਐਡ ਜਿਹੜੀ 15 ਚ ਆਈ ਸੀ, ਉਹਦੀ ਸਕਰੂਟਨੀ ਦੀ ਡੇਟ ਸ਼ੀਟ ਆ ਜਿਹੜਾ ਤੁਸੀਂ ਹੁਣ ਪੜ੍ਹ ਰਹੇ ਆ। ਉਹਦੀ ਸਕਰੂਟਨੀ ਵਾਸਤੇ ਬੁਲਾਇਆ ਗਿਆ ਵੀ ਜਿਹੜੇ ਉਮੀਦਵਾਰਾਂ ਨੇ ਅਪਲਾਈ ਕੀਤਾ ਸੀ, ਲਿਖਤੀ ਟੈਸਟ ਲਿਆ ਸੀ, ਜਿਹੜੇ ਟੈਸਟ 'ਚੋਂ ਪਾਸ ਹੋਏ ਆ, ਉਹਨਾਂ ਦੀ ਸਕਰੂਟਨੀ ਦਾ ਸ਼ਡਿਊਲ ਜਿਹੜਾ 10 ਤੋਂ 3 ਵਜੇ ਤੱਕ। ਤਾਂ ਇਹ ਸ਼ਡਿਊਲ ਆ ਜੀ ਸਕਰੂਟਨੀ ਦਾ। 26/9/2016 ਬਹੁਤ ਇੰਪੋਰਟੈਂਟ ਡੇਟ ਆ। ਦੇਖੋ ਤੁਸੀਂ, 15 ਚ ਐਡ ਆਈ ਸੀ, 5/9/16 ਨੂੰ 3 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਜਿਹੜਾ ਹੋਇਆ, ਉਹਦਾ ਨੋਟੀਫਿਕੇਸ਼ਨ ਤੁਸੀਂ ਪਿੱਛੇ ਪੜ੍ਹ ਲਿਆ। 5/9/16 ਤੋਂ ਬਾਅਦ 26/9/16, ਮਤਲਬ ਉਹ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਹੀ ਸਕਰੂਟਨੀ ਹੋਈ ਆ। 26/9/2016 ਨੂੰ ਪੰਜਾਬੀ ਵਿਸ਼ੇ ਦੇ 1 ਤੋਂ 1250 ਤੱਕ ਦੇ ਉਮੀਦਵਾਰ ਜਿਹੜੇ ਉਹ ਬੁਲਾਏ ਆ। ਨੋਟੀਫਿਕੇਸ਼ਨ ਹੋਣ ਤੋਂ ਬਾਅਦ, 5/9/16 ਵਾਲੇ ਤੋਂ ਬਾਅਦ 26/9/2016 ਨੂੰ ਜਿਹੜੀ ਇਹ ਸਕਰੂਟਨੀ ਸਟਾਰਟ ਹੋਈ। ਉਸ ਤੋਂ ਅੱਗੇ ਜਦੋਂ ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ, ਉਹ ਤਰੀਕ ਦੀ ਆਪਾਂ ਗੱਲ ਕਰੀਏ, ਨਿਯੁਕਤੀ ਪੱਤਰ ਇਹਨਾਂ ਨੂੰ ਦਿੱਤੇ ਗਏ ਆ 4/11/2016, ਲਗਭਗ 3 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਹੋਣ ਵਾਲਾ ਨੋਟੀਫਿਕੇਸ਼ਨ ਹੋਣ ਤੋਂ 2 ਮਹੀਨੇ ਬਾਅਦ। 5/9/16 ਨੂੰ ਹੋਇਆ ਸੀ ਉਹ, ਸਕਰੂਟਨੀ ਵੀ ਉਸ ਤੋਂ ਬਾਅਦ ਹੋਈ 5/9/16 ਤੋਂ। ਉਸ ਤੋਂ ਬਾਅਦ ਕੀ ਆ, 4/11/2016 ਨੂੰ ਜਿਹੜਾ ਇਹਨਾਂ ਨੂੰ ਲਿਖਿਆ ਕੀ ਆ, ਤੁਸੀਂ ਪੜ੍ਹ ਸਕਦੇ ਆ ਲਾਸਟ ਲਾਈਨ ਇਹਦੇ 'ਚ, ਮੈਂ ਪੂਰਾ ਹੀ ਪੜ੍ਹ ਕੇ ਸੁਣਾ ਦਿੰਦਾ। ਪੰਜਾਬ ਸਿੱਖਿਆ ਵਿਭਾਗ ਵੱਲੋਂ ਮਿਤੀ 20/11/2015, ਜਦੋਂ ਐਡ ਆਈ ਸੀ, ਨੂੰ ਜਾਰੀ ਕੀਤੇ ਇਸ਼ਤਿਹਾਰ ਅਨੁਸਾਰ ਫਲਾਨਾ ਫਲਾਨਾ ਪੰਜਾਬ ਵੱਲੋਂ ਪ੍ਰਾਪਤ ਮੈਰਿਟ ਸੂਚੀ ਦੇ ਆਧਾਰ 'ਤੇ ਇਸ ਤਰ੍ਹਾਂ ਮਿਤੀ 7/9/2016 ਰਾਹੀਂ ਕੀਤੇ ਗਏ ਉਪਬੰਧਾਂ ਅਨੁਸਾਰ 3 ਸਾਲਾਂ ਦੇ ਪਰਖ ਕਾਲ ਦੇ ਸਮੇਂ ਦੌਰਾਨ 10,300, 34,800 ਤੇ ਮੁੱਢਲੀ ਤਨਖਾਹ ਰੁਪਏ 10,300 ਤੇ ਬਿਨਾਂ ਕਿਸੇ ਗ੍ਰੇਡ ਪੇ ਤੋਂ ਨਿਯੁਕਤੀ ਦੀ ਪੇਸ਼ਕਸ਼ ਕੀਤੀ ਜਾਂਦੀ ਹੈ। ਅਪੁਆਇੰਟਮੈਂਟ ਲੈਟਰ ਜਿਹੜੇ, ਸੌਰੀ, ਜਿਹੜੇ ਸਟੇਸ਼ਨ ਅਲੋਟਮੈਂਟ ਦਾ ਚਿੱਠੀ ਆ, ਉਹਦੇ 'ਚ ਵੀ ਇਹਨਾਂ ਦੇ 3 ਸਾਲ ਦਾ ਪਰਖ ਕਾਲ ਦਾ ਸਮਾਂ ਹੀ ਲਿਖਿਆ ਸੀ। ਇੱਥੋਂ ਤੱਕ ਕਲੀਅਰ ਹੋਣਾ ਚਾਹੀਦਾ ਸਾਰਿਆਂ ਨੂੰ। 2015 ਚ ਐਡ ਆਈ, 5/9/16 ਨੂੰ 3 ਸਾਲ ਦਾ ਪ੍ਰੋਬੇਸ਼ਨ ਹੋਇਆ। ਉਸ ਤੋਂ ਬਾਅਦ ਇਹਨਾਂ ਦੀ ਸਕਰੂਟਨੀ ਹੋਈ। ਉਸ ਤੋਂ ਬਾਅਦ 4/11/2016 ਨੂੰ ਇਹਨਾਂ ਨੂੰ ਆ ਮਿਲਿਆ ਜਿਹੜਾ ਸਟੇਸ਼ਨ ਅਲੋਟਮੈਂਟ ਹੋਈ ਆ, ਪਹਿਲੀ ਜਿਹੜੀ ਲਿਸਟ ਆ, ਇਹਦੇ 'ਚ ਵੀ 3 ਸਾਲ ਦਾ ਪਰਖ ਕਾਲ ਦਾ ਸਮਾਂ ਸੀ। ਹੁਣ ਆਪਾਂ ਚੱਲਦੇ ਹਾਂ ਅੱਗੇ। ਇਹ ਜਿਹੜੀ 10/12/2018 ਨੂੰ ਵਿਦ ਹੈਲਡ ਕੇਸ ਦੇ ਵਿੱਚ ਇਹ ਕੈਂਡੀਡੇਟ ਨਿਯੁਕਤ ਕੀਤਾ ਗਿਆ 10/12/2018, ਉਹ 5/9/16 ਤੋਂ 2 ਸਾਲ ਬਾਅਦ।
ਸੇਮ ਭਰਤੀ ਦਾ। ਹੁਣ ਆ ਜਾਓ ਜੀ ਇਸ ਚਿੱਠੀ ਤੇ, ਜੋ ਬਹੁਤ ਇੰਪੋਰਟੈਂਟ ਆ, ਜੋ ਆਪਣੀ ਭਰਤੀ ਵਾਸਤੇ ਵੀ ਬਹੁਤ ਇੰਪੋਰਟੈਂਟ ਆ। 31/8/2017 ਨੂੰ ਪੰਜਾਬ ਦਾ ਪਰਸੋਨਲ ਵਿਭਾਗ, ਜਿਹੜੀ ਤੁਸੀਂ ਚਿੱਠੀ ਵੇਖ ਰਹੇ ਆ, ਇਹ ਕੱਢਦਾ ਕਿ ਪੰਜਾਬ ਸਿਵਲ ਸੇਵਾਵਾਂ ਆਮ ਅਤੇ ਸਾਂਝੀਆਂ ਸ਼ਰਤਾਂ ਸੇਵਾਵਾਂ ਨਿਯਮ 1994 ਦੇ ਰੂਲ 7 ਦੇ ਉਪ ਨਿਯਮ 1 ਵਿੱਚ ਨੋਟੀਫਿਕੇਸ਼ਨ ਮਿਤੀ 5/9/2016 ਰਾਹੀਂ ਸਿੱਧੀ ਭਰਤੀ ਦੇ ਪਰਖ ਕਾਲ ਦਾ ਸਮਾਂ 2 ਸਾਲ ਤੋਂ ਵਧਾ ਕੇ 3 ਸਾਲ ਸੰਬੰਧੀ ਸਪਸ਼ਟੀਕਰਨ। ਮਤਲਬ ਜੋ 5/9/16 ਦੀ ਚਿੱਠੀ 'ਚ ਜਿਹੜਾ ਸਮਾਂ 2 ਸਾਲ ਤੋਂ 3 ਸਾਲ ਵਧਾ ਕੇ ਕੀਤਾ ਸੀ, ਉਹਦੇ ਸੰਬੰਧੀ ਇਹਨਾਂ ਨੇ ਸਪਸ਼ਟੀਕਰਨ ਦਿੱਤਾ। ਲਿਖਿਆ ਉਹਨਾਂ ਨੇ, ਮੈਨੂੰ ਉਪਰੋਕਤ ਵਿਸ਼ੇ ਤੇ ਆਪ ਦਾ ਧਿਆਨ ਪਰਸੋਨਲ ਵਿਭਾਗ ਦੇ ਪੱਤਰ ਨੰਬਰ ਡੈਸ਼ ਡੈਸ਼ ਜਿਸ ਰਾਹੀਂ ਡੈਸ਼ ਦੀ ਕਾਪੀ ਭੇਜੀ ਗਈ ਸੀ ਵੱਲ ਧਿਆਨ ਦਿਵਾਉਂਦੇ ਇਹ ਕਹਿਣ ਦੀ ਹਦਾਇਤ ਹੋਈ ਹੈ ਕਿ ਉਕਤ ਅਧਿਸੂਚਨਾ ਅਨੁਸਾਰ ਸਿੱਧੀ ਭਰਤੀ ਰਾਹੀਂ ਨਿਯੁਕਤ ਕਰਮਚਾਰੀਆਂ ਦਾ ਪਰਖ ਕਾਲ ਦਾ ਸਮਾਂ 2 ਸਾਲ ਤੋਂ ਵਧਾ ਕੇ 3 ਸਾਲ ਕੀਤਾ ਗਿਆ ਸੀ, ਜਿਸ ਸੰਬੰਧੀ ਕਾਨੂੰਨੀ ਮਸ਼ੀਰ ਦੀ ਸਲਾਹ ਪ੍ਰਾਪਤ ਕੀਤੀ ਗਈ ਹੈ। ਮਤਲਬ ਕਾਨੂੰਨੀ ਸਲਾਹ ਲਈ ਗਈ ਹੈ। ਇਸ ਸਲਾਹ ਅਨੁਸਾਰ ਸਪਸ਼ਟ ਕੀਤਾ ਜਾਂਦਾ ਹੈ, ਜਿਨ੍ਹਾਂ ਅਸਾਮੀਆਂ ਨੂੰ ਭਰਨ ਦੀ ਪ੍ਰਕਿਰਿਆ ਅਧਿਸੂਚਨਾ ਮਿਤੀ 5/9/16, ਮਤਲਬ ਉਹ ਨੋਟੀਫਿਕੇਸ਼ਨ ਹੋਣ ਤੋਂ ਤੇ ਜਾਰੀ ਹੋਣ ਤੋਂ, 3 ਸਾਲ ਦੇ ਪ੍ਰੋਬੇਸ਼ਨ ਵਾਲਾ ਨੋਟੀਫਿਕੇਸ਼ਨ ਜੋ 5/9/16 ਦੇ ਜਾਰੀ ਹੋਣ ਤੋਂ ਪਹਿਲਾਂ ਸ਼ੁਰੂ ਹੋ ਚੁੱਕੀ ਸੀ। ਧਿਆਨ ਨਾਲ ਸੁਣਿਓ, 5/9/16 ਦੇ ਜਾਰੀ ਹੋਣ ਤੋਂ ਅਸਾਮੀਆਂ ਨੂੰ ਭਰਨ ਦੀ ਪ੍ਰਕਿਰਿਆ ਅਧਿਸੂਚਨਾ ਮਿਤੀ 5/9/16 ਦੇ ਜਾਰੀ ਹੋਣ ਤੋਂ ਪਹਿਲਾਂ ਸ਼ੁਰੂ ਹੋ ਚੁੱਕੀ ਸੀ। ਜਿਵੇਂ ਕਿ ਭਰਤੀ ਲਈ ਇਸ਼ਤਿਹਾਰ, ਜੋ ਕਿ 2015 ਚ ਆ ਗਿਆ ਸੀ, ਜਾਰੀ ਕਰ ਦਿੱਤਾ ਹੋਵੇ, ਟੈਸਟ ਜਾਂ ਇੰਟਰਵਿਊ ਹੋ ਚੁੱਕੀ ਹੋਵੇ, ਪਰ ਹਾਜ਼ਰੀ ਰਿਪੋਰਟ ਬਾਅਦ ਵਿੱਚ ਦਿੱਤੀ ਗਈ ਹੋਵੇ, ਤਾਂ ਉਹਨਾਂ ਅਸਾਮੀਆਂ ਤੇ ਨਿਯੁਕਤ ਕਰਮਚਾਰੀਆਂ ਨੂੰ ਉਪਰੋਕਤ ਅਧਿਸੂਚਨਾ 5/9/16 ਦੇ ਜਾਰੀ ਹੋਣ ਤੋਂ ਪਹਿਲਾਂ ਵਾਂਗ ਹੀ ਟਰੀਟ ਕੀਤਾ ਜਾਵੇਗਾ। ਭਾਵ ਅਜਿਹੇ ਕੇਸਾਂ ਵਿੱਚ ਅਧਿਸੂਚਨਾ ਮਿਤੀ 5/9/16 ਲਾਗੂ ਨਹੀਂ ਹੋਊਗੀ। ਮਤਲਬ ਜਿਨ੍ਹਾਂ ਦੀ ਭਰਤੀ ਪ੍ਰਕਿਰਿਆ ਪਹਿਲਾਂ ਸ਼ੁਰੂ ਹੋ ਗਈ ਹੋਵੇ, ਜਿਵੇਂ ਚਿੱਠੀ 'ਚ ਦੱਸਿਆ 5/9/16 ਤੋਂ ਜਾਰੀ ਹੋਣ ਤੋਂ ਪਹਿਲਾਂ ਸ਼ੁਰੂ ਹੋ ਗਈ, ਜਿਵੇਂ ਭਰਤੀ ਲਈ ਇਸ਼ਤਿਹਾਰ ਦਿੱਤਾ ਸੀ ਉਹ ਪਹਿਲਾਂ ਹੋ ਗਿਆ ਹੋਵੇ, ਬੇਸ਼ੱਕ ਹਾਜ਼ਰੀ ਰਿਪੋਰਟ ਬਾਅਦ 'ਚ ਦਿੱਤੀ ਹੋਵੇ, ਉਹਨਾਂ ਤੇ 5/9/16 ਦਾ ਨੋਟੀਫਿਕੇਸ਼ਨ ਲਾਗੂ ਨਹੀਂ ਹੋਵੇਗਾ। ਇਹ ਪਰਸੋਨਲ ਵਿਭਾਗ ਦੀ ਚਿੱਠੀ ਹੈ ਜੀ 31/8/2017 ਦੀ, ਪੰਜਾਬ ਸਰਕਾਰ ਦੀ। ਉਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ, ਇਹ ਸਾਡੇ ਸਕੂਲ ਸਿੱਖਿਆ ਵਿਭਾਗ ਦੀ ਚਿੱਠੀ ਹੈ ਜੋ ਪਰਸੋਨਲ ਵਿਭਾਗ ਨੇ ਜਾਰੀ ਕੀਤੀ। ਉਹਦੇ ਸੰਬੰਧੀ ਇਹਨਾਂ ਨੇ ਵੀ ਅੱਗੇ ਡਿਪਾਰਟਮੈਂਟ ਨੇ ਸਾਰੇ ਡੀਓਜ਼ ਨੂੰ, ਸਾਰੇ ਪ੍ਰਿੰਸੀਪਲਸ ਨੂੰ ਜਿਹੜੀ ਇਹ ਚਿੱਠੀ ਉਹਦਾ ਸਪਸ਼ਟੀਕਰਨ ਬਾਰੇ ਭੇਜੀ ਹੈ। ਇਹਦੇ 'ਚ ਆਪਾਂ ਪੜ੍ਹਦੇ ਹਾਂ, ਆਪਾਂ ਸ਼ੁਰੂ ਕਰਦੇ ਹਾਂ ਕਿ ਪੰਜਾਬ ਸਰਕਾਰ ਦੇ ਫਲਾਣੇ ਫਲਾਣੇ ਪੱਤਰ ਨੰਬਰ ਦੇ ਅਨੁਸਾਰ ਮੁੜ ਹਦਾਇਤਾਂ ਜਾਰੀ ਕੀਤੀਆਂ ਨੇ ਕਿ ਜਿਨ੍ਹਾਂ ਅਸਾਮੀਆਂ ਨੂੰ ਭਰਨ ਦੀ ਪ੍ਰਕਿਰਿਆ ਅਧਿਸੂਚਨਾ ਮਿਤੀ 5/9/16 ਤੋਂ ਪਹਿਲਾਂ ਸ਼ੁਰੂ ਹੋ ਚੁੱਕੀ ਸੀ, ਜਿਵੇਂ ਕਿ ਭਰਤੀ ਲਈ ਨੋਟੀਫਿਕੇਸ਼ਨ ਜਾਰੀ ਕਰਨਾ, ਟੈਸਟ ਇੰਟਰਵਿਊ, ਪਰ ਹਾਜ਼ਰੀ ਰਿਪੋਰਟ ਜਿਹੜੀ ਆ ਉਹ ਬਾਅਦ 'ਚ ਦਿੱਤੀ ਹੋਵੇ, ਤਾਂ ਉਹਨਾਂ ਅਸਾਮੀਆਂ 'ਤੇ ਨਿਯੁਕਤੀ ਕਰਮਚਾਰੀਆਂ ਦਾ ਪਰਖ ਕਾਲ ਦਾ ਸਮਾਂ 2 ਸਾਲ ਹੀ ਰਹੇਗਾ। ਇਸ ਲਈ ਹਦਾਇਤ ਕੀਤੀ ਜਾਂਦੀ ਕਿ ਸਿੱਖਿਆ ਵਿਭਾਗ ਵਿੱਚ ਨਿਯੁਕਤ ਕੀਤੇ ਕਰਮਚਾਰੀਆਂ ਦੀ ਭਰਤੀ ਦੀ ਪ੍ਰਕਿਰਿਆ ਮਿਤੀ 5/9/16 ਤੋਂ ਪਹਿਲਾਂ ਸ਼ੁਰੂ ਹੋ ਚੁੱਕੀ ਸੀ ਜਿਨ੍ਹਾਂ ਦੀ, ਤਾਂ ਪਰਖ ਕਾਲ ਦਾ ਸਮਾਂ 2 ਸਾਲ ਹੀ ਸਮਝਿਆ ਜਾਵੇ। ਇਹ ਹੈਗੀ ਸਿੱਖਿਆ ਵਿਭਾਗ ਦੀ ਚਿੱਠੀ, ਜਿਹਦੇ ਤਹਿਤ ਜਿਹੜੀ 60-60 ਭਰਤੀ ਆ, ਉਹਦਾ ਜਿਹੜਾ ਪ੍ਰੋਬੇਸ਼ਨ ਪੀਰੀਅਡ ਆ ਉਹ 2 ਸਾਲ ਦਾ ਕਰ ਦਿੱਤਾ ਗਿਆ ਸੀ। ਬੇਸ਼ੱਕ ਉਹਨਾਂ ਦਾ ਪੇਪਰ ਵੀ ਬਾਅਦ 'ਚ ਹੋਇਆ ਸੀ, ਸਕਰੂਟਨੀ ਸੌਰੀ ਬਾਅਦ 'ਚ ਹੋਈ ਸੀ ਅਤੇ ਅਪੁਆਇੰਟਮੈਂਟ ਲੈਟਰ ਵੀ ਉਹਨਾਂ ਨੂੰ ਬਾਅਦ 'ਚ ਮਿਲੇ ਸੀ। ਹੁਣ ਆਪਾਂ ਗੱਲ ਕਰਦੇ ਹਾਂ ਇਹ ਸਾਡੇ ਨਾਲ ਸੰਬੰਧਿਤ ਕਿਵੇਂ ਆ 3704 ਮਾਸਟਰ ਕੇਡਰ ਭਰਤੀ ਦੇ ਨਾਲ। ਦੇਖੋ ਜੀ, ਇਹ ਹੈਗੀ ਆ 3704 ਮਾਸਟਰ ਕੇਡਰ ਭਰਤੀ ਦਾ ਜਿਹੜਾ ਇਸ਼ਤਿਹਾਰ ਆ, ਇਹ ਆਇਆ 28 ਫਰਵਰੀ 2020 ਨੂੰ। 28 ਫਰਵਰੀ 2020 ਨੂੰ ਇਹ ਇਸ਼ਤਿਹਾਰ ਆਇਆ, ਜਿਹਦੇ 'ਚ ਇੱਕ ਵਿਸ਼ੇ ਦੀ ਆਪਾਂ ਮੰਨ ਲਓ ਪੰਜਾਬੀ ਦੀਆਂ ਅਸਾਮੀਆਂ ਹੀ ਚੱਕੀਆਂ, 60 ਅਸਾਮੀਆਂ ਸੀ ਇਹਦੇ 'ਚ 28 ਫਰਵਰੀ 2020 ਨੂੰ। ਅਤੇ ਉਸ ਤੋਂ ਬਾਅਦ ਡਿਪਾਰਟਮੈਂਟ ਨੇ ਜਿਹੜਾ ਹੈਗਾ ਉਹ ਪੇਪਰ ਵੀ ਰੱਖਤਾ ਸੀ, ਤੁਹਾਨੂੰ ਯਾਦ ਹੋਣਾ 30 ਮਾਰਚ ਦਾ ਸ਼ਾਇਦ ਪੇਪਰ ਰੱਖਤਾ ਸੀਗਾ, ਤੁਹਾਨੂੰ ਯਾਦ ਹੋਊਗਾ। ਪਰ ਕੀ ਹੋਇਆ, 23 ਮਾਰਚ 2020 ਨੂੰ ਜਿਹੜਾ ਉਹ ਕਰੋਨਾ ਕਾਲ ਆ ਗਿਆ, ਕਰੋਨਾ ਸ਼ੁਰੂ ਹੋ ਗਿਆ, ਲੋਕਡਾਊਨ ਹੋ ਗਿਆ ਅਤੇ ਉਹ ਪੇਪਰ ਜਿਹੜਾ ਪੋਸਟਪੋਨ ਹੋ ਗਿਆ। ਤਾਂ ਇਹ ਜਿਹੜੀ ਭਰਤੀ ਦੀ ਐਡ ਸੀ 28 ਫਰਵਰੀ 20 ਨੂੰ ਆਈ, ਇਹਦੇ 'ਚ ਸਰਕਾਰ ਨੇ ਉਹੀ 15/1/15 ਅਤੇ 5/9/16 ਦੀ ਗੱਲ ਕੀਤੀ ਹੈ ਅਤੇ ਜਿਹੜੀ ਤਨਖਾਹ 10,300 ਰੁਪਏ ਪ੍ਰਤੀ ਮਹੀਨਾ ਦਾ ਅਦਾ ਕੀਤੀ ਜਾਵੇਗੀ, ਮਤਲਬ ਪੰਜਾਬ ਦੇ ਪੇਅ ਸਕੇਲ 'ਤੇ ਇਹਨਾਂ ਪੋਸਟਾਂ ਦੀ ਮਨਜ਼ੂਰੀ ਲਈ ਗਈ ਸੀ। ਹੁਣ ਆਪਾਂ ਅੱਗੇ ਚੱਲੀਏ। ਮਿਤੀ 23/6/2020 ਨੂੰ ਪੋਸਟਾਂ ਦੇ ਵਿੱਚ ਵਾਧਾ ਹੁੰਦਾ, ਮੰਨ ਲਓ ਸੋਧ ਪੱਤਰ ਜਾਰੀ ਹੁੰਦਾ, ਬੈਕਲੌਗ ਦੀਆਂ ਅਸਾਮੀਆਂ ਸ਼ਾਮਲ ਹੋ ਜਾਂਦੀਆਂ। 23/6/20 ਨੂੰ ਸੋਧ ਹੁੰਦੀ ਆ ਅਤੇ ਇਹਦੇ 'ਚ ਲਿਖਿਆ ਜਾਂਦਾ, ਨੋਟ: ਬਾਕੀ ਦੀਆਂ ਸ਼ਰਤਾਂ ਅਤੇ ਬਾਨਾਂ ਮਿਤੀ 28/2/2020 ਨੂੰ ਦਿੱਤੇ ਵਿਗਿਆਪਨ ਵਾਲੀਆਂ ਹੀ ਰਹਿਣਗੀਆਂ, ਜੋ ਕਿ ਵਿਭਾਗ ਦੀ ਵੈੱਬਸਾਈਟ 'ਤੇ ਉਪਲਬਧ ਹਨ। ਉਹ ਆਹ 28/2/20 ਵਾਲੀਆਂ ਮੇਨ ਇਸ਼ਤਿਹਾਰ ਜਿਹੜਾ ਸੀ, ਇਹਦੇ 'ਚ ਕੀ ਸੀ? ਇਹਦੇ 'ਚ ਤਾਂ ਪੰਜਾਬ ਦਾ ਸਕੇਲ ਸੀ।
ਫਿਰ ਪੜ੍ਹ ਸਕਦੇ ਹਾਂ ਆਪਾਂ। ਉਸ ਤੋਂ ਬਾਅਦ ਚਿੱਠੀ ਜਿਹੜੀ ਜਾਰੀ ਹੁੰਦੀ ਹੈ ਇੱਕ 25/10/2020 ਨੂੰ, ਇਹਦੇ 'ਚ ਜਿਹੜੀ ਆ ਸੋਧ ਕਰਕੇ ਪੋਸਟਾਂ ਜਿਹੜੀਆਂ ਵਧਾ ਦਿੱਤੀਆਂ ਜਾਂਦੀਆਂ, 60 ਤੋਂ ਜਿਹੜੀਆਂ 171 ਹੋ ਜਾਂਦੀਆਂ। ਫਿਰ ਇਹਨਾਂ ਨੇ ਕੀ ਕੀਤਾ? ਨੋਟ: ਬਾਕੀ ਦੀਆਂ ਸ਼ਰਤਾਂ ਤੇ ਬਾਨਾਂ ਮਿਤੀ 28/2/2020 ਨੂੰ ਦਿੱਤੇ ਵਿਗਿਆਪਨ ਵਾਲੀਆਂ ਹੀ ਰਹਿਣਗੀਆਂ, ਜੋ ਕਿ ਵਿਭਾਗ ਦੀ ਵੈਬਸਾਈਟ 'ਤੇ ਉਪਲਬਧ ਹਨ। ਫਿਰ ਕੀ ਹੁੰਦਾ? 17 ਜੁਲਾਈ 2020 ਨੂੰ ਇੱਕ ਨੋਟੀਫਿਕੇਸ਼ਨ ਆਉਂਦਾ। 17 ਜੁਲਾਈ 2020 ਨੂੰ ਜਿਹੜਾ ਨੋਟੀਫਿਕੇਸ਼ਨ ਆਉਂਦਾ, ਉਹਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਕਿ 17 ਜੁਲਾਈ 20 ਤੋਂ ਬਾਅਦ ਭਰਤੀ ਮੁਲਾਜ਼ਮ ਜਿਹੜੇ ਆ, ਉਹਨਾਂ 'ਤੇ ਜਿਹੜੇ ਕੇਂਦਰੀ ਪੇਅ ਸਕੇਲ ਲਾਗੂ ਹੋਣਗੇ, ਜੋ ਕਿ ਨਾ ਆਪਾਂ ਨੂੰ ਪਤਾ ਨਾ ਕੇਂਦਰੀ ਆ ਅਤੇ ਨਾ ਹੀ ਉਹ ਪੰਜਾਬ ਦੇ ਆ। ਆਪਾਂ ਬਹੁਤ ਵਾਰੀ ਇਹਦੇ 'ਚ ਡਿਸਕਸ ਕਰ ਚੁੱਕੇ ਹਾਂ। ਪਰ ਉਹ ਲਾਗੂ ਉਹਨਾਂ 'ਤੇ ਵੀ ਕਰ ਦਿੱਤਾ ਜਾਂਦਾ ਜਿਨ੍ਹਾਂ ਦਾ ਇਸ਼ਤਿਹਾਰ 28 ਫਰਵਰੀ 2020 ਦਾ ਸਾਡਾ ਆਇਆ ਸੀ। ਹੁਣ ਕਹਿਣ ਤੋਂ ਭਾਵ ਆ, ਜੇਕਰ ਇਸ ਚਿੱਠੀ ਅਨੁਸਾਰ, ਜਿਵੇਂ ਆਪਾਂ ਪੜ੍ਹਿਆ ਕਿ 5/9/16 ਤੋਂ ਜਾਰੀ ਹੋਣ ਤੋਂ ਪਹਿਲਾਂ ਵਾਲੇ ਜਿਹੜੇ ਲੋਕ ਸੀ, ਜਿਨ੍ਹਾਂ ਦੀਆਂ ਇਸ਼ਤਿਹਾਰ ਪਹਿਲਾਂ ਜਾਰੀ ਹੋ ਗਿਆ ਸੀ, ਭਾਵੇਂ ਪਰ ਹਾਜ਼ਰੀ ਰਿਪੋਰਟ ਬਾਅਦ 'ਚ ਦਿੱਤੀ ਗਈ ਹੋਵੇ, ਫਿਰ ਵੀ ਉਹਨਾਂ 'ਤੇ ਉਹ ਜਿਹੜਾ ਲਾਗੂ ਕਰਤਾ ਸੀ ਕਿ 2 ਸਾਲ ਦਾ ਹੀ ਪ੍ਰੋਬੇਸ਼ਨ ਪੀਰੀਅਡ ਰਹੂਗਾ ਉਹਨਾਂ ਦਾ। ਪੇਪਰ ਇਸ ਭਰਤੀ ਦਾ ਵੀ ਜਿਹੜਾ ਐਡ ਜਿਹੜੀ ਪਹਿਲਾਂ ਆਈ ਸੀ, ਆਹ ਦੇਖੋ 20/11/15 ਨੂੰ, ਉਸ ਤੋਂ ਬਾਅਦ ਜਿਹੜੀ ਸਕਰੂਟਨੀ 5/9/16 ਨੋਟੀਫਿਕੇਸ਼ਨ ਹੋ ਗਿਆ 3 ਸਾਲ ਦੇ ਪ੍ਰੋਬੇਸ਼ਨ ਵਾਲਾ। ਉਸ ਤੋਂ ਬਾਅਦ ਜਿਹੜੀ ਸਕਰੂਟਨੀ ਇਹਨਾਂ ਦੀ ਹੋਈ ਆ, ਉਹ ਵੀ ਇਸ ਤੋਂ ਬਾਅਦ 'ਚ ਹੋਈ ਸੀ 26/9/16 ਤੋਂ, ਮੰਨ ਲਓ 5/9/16 ਤੋਂ ਬਾਅਦ 26/9/16 ਨੂੰ ਹੋਈ ਸੀ। ਤਾਂ ਇਹ ਚਿੱਠੀ ਜਿਹੜੀ ਆ, ਫਿਰ ਇਹਨੂੰ ਅਪੁਆਇੰਟਮੈਂਟ ਲੈਟਰ ਜਿਹੜੇ ਆ ਉਹ ਵੀ ਬਾਅਦ 'ਚ ਮਿਲੇ 4/11/16 ਨੂੰ। ਫਿਰ ਲਾਸਟ ਵਾਲਾ ਜਿਹੜਾ ਸੀ ਇਹ 10/12/18, ਇੱਕ ਹੋਰ ਕੇਸ 2 ਸਾਲਾਂ ਬਾਅਦ। ਇਹਨਾਂ ਸਾਰਿਆਂ 'ਤੇ ਇਸ ਚਿੱਠੀ ਦੇ ਰਾਹੀਂ, ਪਰਸੋਨਲ ਵਿਭਾਗ ਦੀ ਰਾਹੀਂ ਇਹਨਾਂ ਦਾ ਇਸ਼ਤਿਹਾਰ ਪਹਿਲਾਂ ਦਾ ਸੀ, ਇਸ ਕਰਕੇ ਜਿਹੜਾ ਪ੍ਰੋਬੇਸ਼ਨ 3 ਸਾਲ ਵਾਲਾ ਲਾਗੂ ਨਹੀਂ ਹੋਊਗਾ, 2 ਸਾਲ ਦਾ ਹੀ ਸਮਝਿਆ ਜਾਊਗਾ। ਸਿੱਖਿਆ ਵਿਭਾਗ ਦੀ ਵੀ ਚਿੱਠੀ ਆ, ਤੁਸੀਂ ਪੜ੍ਹ ਸਕਦੇ ਹੋ, ਵੈਬਸਾਈਟ 'ਤੇ ਪਈ ਹੈ। ਤਾਂ ਜੇਕਰ ਇਹਨਾਂ 'ਤੇ ਇਹ ਲਾਗੂ ਹੋ ਗਿਆ ਕਿ ਪ੍ਰੋਬੇਸ਼ਨ ਦਾ ਜਿਹੜਾ ਸਮਾਂ 60 60 ਭਰਤੀ ਦਾ 3 ਤੋਂ 2 ਸਾਲ ਦਾ ਕਰ ਲਿਆ ਗਿਆ, ਤਾਂ ਅਸੀਂ ਵੀ ਉਸ ਤਹਿਤ ਹੀ ਆਪਾਂ ਮੰਗ ਕਰ ਰਹੇ ਹਾਂ ਕਿ ਜਿਹੜੀ 3704 ਮਾਸਟਰ ਕੇਡਰ ਭਰਤੀ ਹੈ, ਇਹਦੀ ਮੇਨ ਐਡਵਰਟਾਈਜ਼ਮੈਂਟ ਜਿਹੜੀ ਆ ਉਹ 28 ਫਰਵਰੀ 20 ਸੀ ਅਤੇ ਬਾਅਦ 'ਚ ਜਿਹੜੀਆਂ ਸੋਧ ਪੱਤਰ ਆਏ ਆ, ਉਹਨਾਂ 'ਚ ਵੀ ਇਹ ਲਿਖਿਆ ਗਿਆ ਸੀ ਕਿ ਬਾਕੀ ਸ਼ਰਤਾਂ ਜਿਹੜੀਆਂ ਉਹ 28 ਫਰਵਰੀ 20 ਵਾਲੀਆਂ ਹੀ ਰਹਿਣਗੀਆਂ। ਇਸ ਕਰਕੇ ਆਪਾਂ ਜਿਹੜਾ ਹੈਗਾ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਸਾਡਾ ਜਿਹੜਾ ਉਹ ਜਿਵੇਂ ਪੁਰਾਣੀਆਂ ਭਰਤੀਆਂ 'ਤੇ ਜਿਹੜੇ ਉਹ ਨੋਟੀਫਿਕੇਸ਼ਨ ਲਾਗੂ ਨਹੀਂ ਹੋਏ, ਤਾਂ ਇਸੇ ਚਿੱਠੀ ਦਾ ਹਵਾਲਾ ਦੇ ਕੇ ਜਿੰਨੇ ਵੀ ਮੁਲਾਜ਼ਮ ਸਾਡੇ ਨਾਲ ਹੈਗੇ ਆ, ਉਹਨਾਂ ਦਾ ਜਿਹੜਾ ਹੱਲ ਉਹ ਕੀਤਾ ਜਾਵੇ, ਉਹਨਾਂ 'ਤੇ ਪੰਜਾਬ ਦਾ ਪੇਅ ਸਕੇਲ ਬਹਾਲ ਕੀਤਾ ਜਾਵੇ।
ਇਸ ਮੰਗ ਨੂੰ ਆਪਾਂ ਲੈ ਕੇ ਚੱਲੇ ਹਾਂ। ਤਾਂ ਸਾਥੀਓ, ਤੁਹਾਨੂੰ ਪਤਾ ਕਿ ਇਹ ਚੀਜ਼ ਨਾਲ ਆਪਣਾ ਹੱਲ ਹੋ ਸਕਦਾ। ਸਿੱਖਿਆ ਵਿਭਾਗ ਨੂੰ ਆਪਾਂ ਇਸ ਬਾਰੇ ਪਹੁੰਚ ਕੀਤੀ ਹੋਈ ਹੈ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਲਿਖ ਕੇ ਭੇਜਣ ਨੂੰ ਤਿਆਰ ਹਾਂ ਤੁਹਾਡਾ ਇਹ ਕੇਸ ਬਣਾ ਕੇ। ਤਾਂ ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਆ ਕਿ ਜਿਹੜੇ ਆਪਣੇ ਵਿੱਤ ਮੰਤਰੀ ਆ ਜਾਂ ਵਿੱਤ ਵਿਭਾਗ ਦੇ ਅਧਿਕਾਰੀ ਆ, ਉਹਨਾਂ ਨਾਲ ਵੀ ਇਹ ਪਹੁੰਚ ਕਰਕੇ ਉਹਨਾਂ ਨਾਲ ਇਹ ਮਸਲਾ ਜਿਹੜਾ ਉਹ ਡਿਸਕਸ ਕੀਤਾ ਜਾਵੇ। ਅਤੇ ਨਾਲ ਹੀ ਨਾਲ ਜਿਹੜੀ ਆ ਕਾਨੂੰਨੀ ਸਲਾਹ ਵੀ ਲਈ ਗਈ ਹੈ ਅਤੇ ਇੱਕ ਕੋਰਟ ਕੇਸ ਜਿਹੜਾ ਉਹ ਇਸ ਸੰਬੰਧੀ ਜਿਹੜਾ ਵਿਚਾਰ ਕੀਤਾ ਜਾ ਰਿਹਾ। ਸੋ ਤੁਸੀਂ ਸਾਰੇ ਸਾਥੀ ਜੇ ਚਾਹੁੰਦੇ ਆ, ਤੁਹਾਡੇ ਸਾਹਮਣੇ ਸਾਰਾ ਸਪਸ਼ਟ ਕੀਤਾ ਜਾ ਚੁੱਕਿਆ ਵੀ ਕਿਸ ਤਰ੍ਹਾਂ ਆਪਾਂ ਜਿਹੜਾ ਇਹ ਹਵਾਲਾ ਦੇ ਕੇ ਲਾਗੂ ਕਰਵਾ ਸਕਦੇ ਹਾਂ, ਤਾਂ ਉਹ ਕਾਨੂੰਨੀ ਸਲਾਹ ਮਸ਼ਵਰੇ ਵਾਸਤੇ ਵੀ ਅਤੇ ਜਿਹੜਾ ਜਥੇਬੰਦੀ ਦਾ ਵੀ ਸਾਥ ਦਿਓ ਵੱਧ ਚੜ੍ਹ ਕੇ, ਤਾਂ ਜੋ ਆਪਾਂ ਇਹ ਆਪਣਾ ਮਸਲਾ ਹੱਲ ਕਰਵਾ ਸਕੀਏ, ਕਿਉਂਕਿ ਆਪਾਂ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ। ਤੁਹਾਨੂੰ ਜਿਹੜਾ ਹੈਗਾ ਇਹ ਜਾਣਕਾਰੀ ਉਮੀਦ ਆ ਕਿ ਤੁਹਾਡੇ ਸਮਝ ਆ ਗਈ ਹੋਊਗੀ ਜੋ ਵੀ ਦੱਸਿਆ ਗਿਆ ਇਹਦੇ 'ਚ। ਤਾਂ ਇਹ ਵੱਧ ਤੋਂ ਵੱਧ ਆਪਦੇ 3704 ਮਾਸਟਰ ਕੇਡਰ ਭਰਤੀ ਦੇ ਅਧਿਆਪਕਾਂ ਨਾਲ ਸਾਂਝਾ ਕਰੋ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਆਪਾਂ ਕਿਹੜੇ ਤੱਥਾਂ ਦੇ ਆਧਾਰ 'ਤੇ ਇਹ ਲਾਗੂ ਕਰਵਾ ਸਕਦੇ ਹਾਂ। ਅਤੇ ਤੁਹਾਡੇ ਸਾਥ ਦੀ ਲੋੜ ਆ ਹਰ ਤਰ੍ਹਾਂ ਦੇ, ਇਸ ਕਰਕੇ ਤੁਸੀਂ ਸਾਥ ਦਿਓ ਤਾਂ ਜੋ ਆਪਾਂ ਹੱਲ ਕਰਵਾ ਸਕੀਏ, ਨਹੀਂ ਤਾਂ ਬਹੁਤ ਵੱਡਾ ਆਰਥਿਕ ਨੁਕਸਾਨ ਆਪਣਾ ਜਿਹੜਾ ਉਹ ਹੋ ਰਿਹਾ। ਬਹੁਤ ਬਹੁਤ ਧੰਨਵਾਦ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਜਿਹੜਾ ਇਹ ਆਪਣਾ ਜਥੇਬੰਦੀ ਦਾ ਚੈਨਲ ਆ, ਇਹਨੂੰ ਸਬਸਕ੍ਰਾਈਬ ਵੀ ਕਰ ਲਓ, ਤਾਂ ਜੋ ਹੋਰ ਵੀ ਆਉਣ ਵਾਲੇ ਦਿਨਾਂ ਜੋ ਜਾਣਕਾਰੀ ਦਿੱਤੀ ਜਾਵੇ, ਉਹ ਤੁਹਾਨੂੰ ਇੱਥੇ ਇਹ ਜਾਣਕਾਰੀ ਜਿਹੜੀ ਆ ਚੈਨਲ 'ਤੇ ਪ੍ਰਦਾਨ ਕੀਤੀ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ।